ਵੀਰ ਬਾਲ ਦਿਵਸ ਤੇ ਸ਼ਹੀਦੀ ਦਿਹਾੜੇ ਦੇ ਦਿਵਸ ਤੇ ਬੀਜੇਪੀ ਦੇ ਵੱਲੋਂ ਜਿਹੜਾ ਹੈ ਦੁੱਧ ਖੀਰ ਦਾ ਲੰਗਰ ਲਗਾਇਆ ਗਿਆ ਹੈ ਗਾਂਧੀ ਚੌਂਕ ਪਠਾਨਕੋਟ ਵਿਖੇ। ਤੇ ਦੱਸ ਦਈਏ, ਇਸ ਮੌਕੇ ਤੇ ਬੀਜੇਪੀ ਦੀ ਤਮਾਮ ਲੀਡਰਸ਼ਿਪ ਤੇ ਪੰਜਾਬ ਪੂਰਵ ਪ੍ਰਧਾਨ ਤੇ ਵਿਧਾਇਕ ਅਸ਼ਵਨੀ ਸ਼ਰਮਾ ਜਿਹੜੇ ਨੇ, ਉਹ ਇਸ ਮੌਕੇ ਤੇ ਪਹੁੰਚੇ ਤੇ ਸਾਡੇ ਨਾਲ ਖਾਸ ਗੱਲਬਾਤ ਵੀ ਕੀਤੀ ਹੈ। ਤੇ ਦੱਸ ਦਈਏ, ਇਸ ਮੌਕੇ ਤੇ ਜਿੱਥੇ ਬੀਜੇਪੀ ਤੋਂ ਤਮਾਮ ਲੀਡਰਸ਼ਿਪ ਜਿਹੜੀ ਹੈ ਮੌਜੂਦ ਰਹੀ ਤੇ ਉੱਥੇ ਹੀ ਲੋਕਾਂ ਦੇ ਨਾਲ ਮਿਲ ਕੇ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਸ਼ਹੀਦਾਂ ਦੀ ਸ਼ਹਾਦਤ ਨੂੰ ਸ਼ਤ ਸ਼ਤ ਪ੍ਰਣਾਮ ਕੀਤਾ ਗਿਆ। ਜਿਸ ਤਰ੍ਹਾਂ ਦੇ ਨਾਲ ਚਾਰ ਸਾਹਿਬਜ਼ਾਦਿਆਂ ਨੇ ਆਪਣੇ ਅ, ਜਿਹੜੇ ਨੇ ਸੀਸ ਕੁਰਬਾਨ ਕੀਤੇ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਪੰਜਾਬ ਦੇ ਵਿੱਚ ਅੱਜ ਵੀ ਜਿਉਂਦੀ ਹੈ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਹਫਤਾ ਜਿਹੜਾ ਹੈ, ਸੱਤ ਦਿਨ ਜਿਹੜੇ ਨੇ ਉਹ ਸ਼ੋਕ ਦੇ ਨਾਲ ਮਨਾਏ ਜਾਂਦੇ ਨੇ ਤੇ ਸ਼ਹੀਦਾਂ ਨੂੰ ਜਿਹੜਾ ਹੈ ਸਮਰਪਿਤ ਕੀਤੇ ਜਾਂਦੇ ਨੇ ਇਹ ਦਿਨ। ਤੇ ਉੱਥੇ ਹੀ ਅੱਜ ਦੱਸ ਦਈਏ, ਬੀਜੇਪੀ ਦੇ ਵੱਲੋਂ ਗਾਂਧੀ ਚੌਂਕ ਵਿਖੇ ਅ, ਦੁੱਧ ਖੀਰ ਦਾ ਲੰਗਰ ਲਗਾ ਕੇ ਸ਼ਹੀਦਾਂ ਨੂੰ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਵਿਧਾਇਕ ਅਸ਼ਵਨੀ ਸ਼ਰਮਾ ਦੇ ਨਾਲ, ਉਹਨਾਂ ਨੇ ਕੀ ਅਪੀਲ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਅਰਦਾਸ ਜਿਹੜੀ ਹੋਈ ਹੈ। ਆਓ ਦੇਖਦੇ ਹਾਂ ਤਸਵੀਰਾਂ।
ਦੁਨੀਆ ਦੇ ਅੰਦਰ ਐਸਾ ਕੋਈ ਬਲੀਦਾਨ ਦਾ ਇਤਿਹਾਸ ਨਹੀਂ ਮਿਲਦਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਪੂਰਾ ਪਰਿਵਾਰ ਜਿਹੜਾ ਹੈ, ਉਹ ਦੇਸ਼ ਦੇ ਧਰਮ ਦੇ ਲੜ ਲੇਖੇ ਲੱਗਿਆ ਹੋਇਆ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਚ ਚਿਣਾਇਆ ਗਿਆ ਔਰ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਦਿਨ ਜਿਹੜੇ ਬੜੇ ਸ਼ੋਕ ਦੇ ਹੁੰਦੇ ਆ ਔਰ ਇਹਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਗੁਰੂ ਮਰਿਆਦਾ ਦੇ ਅੰਦਰ ਅਸੀਂ ਮਨਾਉਂਦੇ ਆ। ਅੱਜ ਪਠਾਨਕੋਟ ਦੇ ਅੰਦਰ ਗੁਰੂ ਪੁੱਤਰਾਂ ਨੂੰ ਸਮਰਪਿਤ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਦੁੱਧ ਜਿਹੜਾ ਹੈ ਉਹ ਵਿਤਰਨ ਕੀਤਾ ਜਾ ਰਿਹਾ, ਤਾਂ ਕਿ ਸਾਡੀ ਪੀੜ੍ਹੀ ਨੂੰ ਗੁਰੂ ਪੁੱਤਰਾਂ ਦੇ ਬਲੀਦਾਨ ਦਾ ਇਤਿਹਾਸ ਜਿਹੜਾ ਉਹ ਪਤਾ ਲੱਗੇ ਕਿ ਕਿਸ ਤਰੀਕੇ ਨਾਲ ਆਪਣੇ ਧਰਮ ਦੀ ਰਾਖੀ ਲਈ, ਦੇਸ਼ ਦੀ ਰਾਖੀ ਦੇ ਲਈ ਬਲੀਦਾਨ ਉਹਨਾਂ ਨੇ ਦਿੱਤਾ ਹੈ। ਇਹ ਮਹਾਰਾਜ ਜੀ ਦਾ ਦੇ ਪਰਿਵਾਰ ਨੇ ਸੱਤ ਦਿਨਾਂ ਦੇ ਅੰਦਰ ਅੰਦਰ ਦੋਨੋਂ ਛੋਟੇ ਸਾਹਿਬਜ਼ਾਦੇ, ਦੋਨੋਂ ਵੱਡੇ ਸਾਹਿਬਜ਼ਾਦੇ, ਦੋ ਚਮਕੌਰ ਦੀ ਲੜਾਈ ਦੇ ਅੰਦਰ ਔਰ ਦੋ ਨੀਹਾਂ 'ਚ ਜਿੰਦੇ ਚਲਾਏ ਚਿਣਾਏ ਗਏ। ਇਹ ਉਹਨਾਂ ਨੂੰ ਸਮਰਪਿਤ ਇਹ ਸਪਤਾਹ ਹੈ। ਮੈਂ ਸ਼ਹੀਦਾਂ ਨੂੰ ਨਮਨ ਕਰਦਾ, ਉਹਨਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਨਮਨ ਕਰਦਾ ਔਰ ਆਪਣੇ ਪੰਜਾਬ ਦੀ ਪੀੜ੍ਹੀ ਨੂੰ ਕਹਿਣਾ ਕਿ ਉਹਨਾਂ ਦੀ ਸੋਚ ਤੇ ਪਹਿਰਾ ਦਿਓ, ਪੰਜਾਬ ਦਾ ਅਮਨ, ਸ਼ਾਂਤੀ, ਭਾਈਚਾਰਾ ਜਿਹੜਾ ਉਹ ਬਣਿਆ ਰਹੇ ਔਰ ਗੁਰੂ ਪੁੱਤਰਾਂ ਦੇ ਦੱਸੇ ਹੋਏ ਰਸਤੇ ਤੇ ਅਸੀਂ ਚੱਲੀਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਵੀਰ ਬਾਲ ਦਿਵਸ ਤੇ ਸ਼ਹੀਦੀ ਦਿਹਾੜੇ ਦੇ ਦਿਵਸ ਤੇ ਬੀਜੇਪੀ ਦੇ ਵੱਲੋਂ ਜਿਹੜਾ ਹੈ ਦੁੱਧ ਖੀਰ ਦਾ ਲੰਗਰ ਲਗਾਇਆ ਗਿਆ ਹੈ ਗਾਂਧੀ ਚੌਂਕ ਪਠਾਨਕੋਟ ਵਿਖੇ। ਤੇ ਦੱਸ ਦਈਏ, ਇਸ ਮੌਕੇ ਤੇ ਬੀਜੇਪੀ ਦੀ ਤਮਾਮ ਲੀਡਰਸ਼ਿਪ ਤੇ ਪੰਜਾਬ ਪੂਰਵ ਪ੍ਰਧਾਨ ਤੇ ਵਿਧਾਇਕ ਅਸ਼ਵਨੀ ਸ਼ਰਮਾ ਜਿਹੜੇ ਨੇ, ਉਹ ਇਸ ਮੌਕੇ ਤੇ ਪਹੁੰਚੇ ਤੇ ਸਾਡੇ ਨਾਲ ਖਾਸ ਗੱਲਬਾਤ ਵੀ ਕੀਤੀ ਹੈ। ਤੇ ਦੱਸ ਦਈਏ, ਇਸ ਮੌਕੇ ਤੇ ਜਿੱਥੇ ਬੀਜੇਪੀ ਤੋਂ ਤਮਾਮ ਲੀਡਰਸ਼ਿਪ ਜਿਹੜੀ ਹੈ ਮੌਜੂਦ ਰਹੀ ਤੇ ਉੱਥੇ ਹੀ ਲੋਕਾਂ ਦੇ ਨਾਲ ਮਿਲ ਕੇ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਸ਼ਹੀਦਾਂ ਦੀ ਸ਼ਹਾਦਤ ਨੂੰ ਸ਼ਤ ਸ਼ਤ ਪ੍ਰਣਾਮ ਕੀਤਾ ਗਿਆ। ਜਿਸ ਤਰ੍ਹਾਂ ਦੇ ਨਾਲ ਚਾਰ ਸਾਹਿਬਜ਼ਾਦਿਆਂ ਨੇ ਆਪਣੇ ਜਿਹੜੇ ਨੇ ਸੀਸ ਕੁਰਬਾਨ ਕੀਤੇ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਪੰਜਾਬ ਦੇ ਵਿੱਚ ਅੱਜ ਵੀ ਜਿਉਂਦੀ ਹੈ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਹਫਤਾ ਜਿਹੜਾ ਹੈ, ਸੱਤ ਦਿਨ ਜਿਹੜੇ ਨੇ ਉਹ ਸ਼ੋਕ ਦੇ ਨਾਲ ਮਨਾਏ ਜਾਂਦੇ ਨੇ ਤੇ ਸ਼ਹੀਦਾਂ ਨੂੰ ਜਿਹੜਾ ਹੈ ਸਮਰਪਿਤ ਕੀਤੇ ਜਾਂਦੇ ਨੇ ਇਹ ਦਿਨ। ਤੇ ਉੱਥੇ ਹੀ ਅੱਜ ਦੱਸ ਦਈਏ ਬੀਜੇਪੀ ਦੇ ਵੱਲੋਂ ਗਾਂਧੀ ਚੌਂਕ ਵਿਖੇ ਦੁੱਧ ਖੀਰ ਦਾ ਲੰਗਰ ਲਗਾ ਕੇ ਸ਼ਹੀਦਾਂ ਨੂੰ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਵਿਧਾਇਕ ਅਸ਼ਵਨੀ ਸ਼ਰਮਾ ਦੇ ਨਾਲ, ਉਹਨਾਂ ਨੇ ਕੀ ਅਪੀਲ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਅਰਦਾਸ ਜਿਹੜੀ ਹੋਈ ਹੈ, ਆਓ ਦੇਖਦੇ ਹਾਂ ਤਸਵੀਰਾਂ।
ਦੁਨੀਆ ਦੇ ਅੰਦਰ ਐਸਾ ਕੋਈ ਬਲੀਦਾਨ ਦਾ ਇਤਿਹਾਸ ਨਹੀਂ ਮਿਲਦਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਪੂਰਾ ਪਰਿਵਾਰ ਜਿਹੜਾ ਹੈ ਉਹ ਦੇਸ਼ ਦੇ ਧਰਮ ਦੇ ਲੇਖੇ ਲੱਗਿਆ ਹੋਇਆ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਚ ਚਿਣਾਇਆ ਗਿਆ ਔਰ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਦਿਨ ਜਿਹੜੇ ਬੜੇ ਸ਼ੋਕ ਦੇ ਹੁੰਦੇ ਆ ਔਰ ਇਹਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਗੁਰੂ ਮਰਿਆਦਾ ਦੇ ਅੰਦਰ ਅਸੀਂ ਮਨਾਉਂਦੇ ਆ। ਅੱਜ ਪਠਾਨਕੋਟ ਦੇ ਅੰਦਰ ਗੁਰੂ ਪੁੱਤਰਾਂ ਨੂੰ ਸਮਰਪਿਤ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਦੁੱਧ ਜਿਹੜਾ ਹੈ ਉਹ ਵਿਤਰਨ ਕੀਤਾ ਜਾ ਰਿਹਾ, ਤਾਂ ਕਿ ਸਾਡੀ ਪੀੜ੍ਹੀ ਨੂੰ ਗੁਰੂ ਪੁੱਤਰਾਂ ਦੇ ਬਲੀਦਾਨ ਦਾ ਇਤਿਹਾਸ ਜਿਹੜਾ ਉਹ ਪਤਾ ਲੱਗੇ ਕਿ ਕਿਸ ਤਰੀਕੇ ਨਾਲ ਆਪਣੇ ਧਰਮ ਦੀ ਰਾਖੀ ਲਈ, ਦੇਸ਼ ਦੀ ਰਾਖੀ ਦੇ ਲਈ ਬਲੀਦਾਨ ਉਹਨਾਂ ਨੇ ਦਿੱਤਾ ਹੈ। ਇਹ ਮਹਾਰਾਜ ਜੀ ਦਾ ਦੇ ਪਰਿਵਾਰ ਨੇ ਸੱਤ ਦਿਨਾਂ ਦੇ ਅੰਦਰ ਅੰਦਰ ਦੋਨੋਂ ਛੋਟੇ ਸਾਹਿਬਜ਼ਾਦੇ, ਦੋਨੋਂ ਵੱਡੇ ਸਾਹਿਬਜ਼ਾਦੇ, ਦੋ ਚਮਕੌਰ ਦੀ ਲੜਾਈ ਦੇ ਅੰਦਰ ਔਰ ਦੋ ਨੀਹਾਂ 'ਚ ਜਿੰਦੇ ਚਲਾਏ ਚਿਣਾਏ ਗਏ। ਇਹ ਉਹਨਾਂ ਨੂੰ ਸਮਰਪਿਤ ਇਹ ਸਪਤਾਹ ਹੈ। ਮੈਂ ਸ਼ਹੀਦਾਂ ਨੂੰ ਨਮਨ ਕਰਦਾ, ਉਹਨਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਨਮਨ ਕਰਦਾ ਔਰ ਆਪਣੇ ਪੰਜਾਬ ਦੀ ਪੀੜ੍ਹੀ ਨੂੰ ਕਹਿਣਾ ਕਿ ਉਹਨਾਂ ਦੀ ਸੋਚ ਤੇ ਪਹਿਰਾ ਦਿਓ, ਪੰਜਾਬ ਦਾ ਅਮਨ, ਸ਼ਾਂਤੀ, ਭਾਈਚਾਰਾ ਜਿਹੜਾ ਉਹ ਬਣਿਆ ਰਹੇ ਔਰ ਗੁਰੂ ਪੁੱਤਰਾਂ ਦੇ ਦੱਸੇ ਹੋਏ ਰਸਤੇ ਤੇ ਅਸੀਂ ਚੱਲੀਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।